ਲੋ ਬਈ, ਬੰਦਾ ਚੱਲਿਆ ਸਕੂਲ ਸਾਡਾ ਅੱਜ। ਬੁਲਾਓ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲੈ ਵੀ, ਜਸ਼ਨ ਵੀ ਬੂਆ ਕੋਲ ਤੇ ਆਈ ਕਾਫੀ ਦਿਨ ਬਾਅਦ। ਹਾਂ ਵੀ, ਜਾਣ ਨੂੰ ਜੀ ਨਹੀਂ ਤਾਂ ਕਰਦਾ ਹੈਂ?
ਹੁੰਦਾ।
ਕਰਦਾ ਨਹੀਂ ਤਾਂ ਜੀ ਹੈਂ?
ਕਹਿੰਦਾ ਕਰਦਾ ਸੀ।
ਕਰਦਾ ਸੀ, ਅੰਦਰਲਾ ਮਨ ਨਹੀਂ ਕਹਿੰਦਾ ਹੈਗਾ ਇਹਦਾ ਜਾਣ ਨੂੰ, ਬਾਹਰ ਵਾਲਾ ਮਨ ਕਹਿੰਦਾ ਏ ਵੀ ਮੈਂ ਜਾਣਾ ਏ।
ਪਨੀਰੀ ਬਈ ਵੱਢ ਕੇ ਲਾਉਣੀ ਹੈ, ਜ਼ਿਆਦਾ ਬੜੀ ਡੱਕਾ ਖਰਾਬ ਹੋ ਸਕਦਾ। ਭਿੰਡੀਆਂ ਨੂੰ ਪਾਣੀ ਲਾਤਾ ਬਈ ਡੈਡੀ ਨੇ ਇੱਧਰ। ਆਪਣੇ ਲੱਗ ਗਈ ਜੀਰੀ, ਉੱਧਰ ਭਈਏ ਲੱਗੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਲੱਗ ਰਿਹਾ, ਚੱਲ ਰਿਹਾ ਬਾਈ ਕੰਮ। ਪਨੀਰੀ ਆਉਣੀ ਆ ਪੂਰੀ ਪੂਰੀ। ਪਿਛਲੇ ਸਾਲ ਨਾਲ ਤੇ ਅਸੀਂ ਕਿੱਲੇ ਦੀ ਫਾਲਤੂ ਬੀਜੀ ਦੀ, ਫਿਰ ਵੀ ਸਾਡੇ ਕੋਲ ਘਟ ਗਈ ਆ ਬਾਈ। ਇੱਧਰ ਤੇ ਵਿੱਕੀ ਬਾਈ ਨੇ ਪੱਟ ਕੇ ਦੇ ਗਏ ਆ। 4 ਕੁ ਵਿੱਘੇ ਦੀ ਪਨੀਰੀ ਹੈ, 26 ਆ, ਬਾਕੀ ਆ ਬਾਈ ਸਾਰੀ ਭੂਰੀ ਦੀ ਇਹ। ਇਹਦੇ ਚੋਂ ਨਹੀਂ ਅਸੀਂ ਇੱਕ ਵੀ ਡੱਕਾ ਪੱਟਣਾ, ਆਪ ਅਸੀਂ ਮੁੱਲ ਕਿਸੇ ਤੇ ਲੈ ਕੇ ਲਾ ਲੈਣੀ, ਕਿਉਂਕਿ ਜੋ ਕਿਸੇ ਨਾਲ ਵਾਅਦਾ ਕਰਿਆ ਵਾ, ਉਹ ਸਾਡਾ ਕੰਮ ਪੂਰਾ ਹੈ। ਤੇ ਇੱਧਰ ਬਾਈ ਅਮਨ ਵੀ, ਹਾਂ, ਉਹ ਤੁਹਾਡੀ ਬਾਪੂ ਬਾਈ ਪਨੀਰੀ ਵੱਢ ਰਿਹਾ, ਉਹਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਉਂਦੇ ਫਿਰ।
ਆਹ ਕਾਲਾ ਗੋਟਾ ਵੱਢ ਲਓ, ਆਪਣਾ ਲੈ
ਹੈਂ, ਆ ਦੇਖ ਬਾਈ, ਹਾਂ।
ਆਪਾਂ ਘੱਟ ਵੱਢਦੇ ਤੇ
ਹਾਂ,
ਔਰ ਮੈਂ ਕਿਹਾ ਉੱਪਰ ਗੱਡੀ ਦੀ ਦੁੱਧਾ ਹੈ ਦੁੱਧਾ ਹੈ। ਔਰ ਕੋਈ ਗੱਲ ਨਹੀਂ, ਦਬੋ ਦੋ। ਡੱਕਾ ਧਰਤੀ 'ਚ ਪੂਰਾ ਲੱਗਣਾ ਚਾਹੀਦਾ ਹੈ।
ਲੈ ਬਾਈ, ਇਹ ਆ ਦੇਖੋ।
ਆ ਵਿੱਕੀ ਫੋਨ ਨਹੀਂ ਛੱਡਦਾ ਹੈਗਾ।
ਹੈਂ,
ਇਹ ਫੋਨ ਨਹੀਂ ਛੱਡਦਾ ਹੈਗਾ ਇੰਨਾ।
ਲੈ ਬਾਈ, ਮੋਟਰ ਪਰ ਲੱਗੀ ਵੀ ਰੌਣਕ। ਹਾਂ ਠੇਕੇਦਾਰ, ਠੀਕ ਹੈ?
ਠੀਕ ਹੈ ਜੀ।
ਆਹ ਬੰਦਾ ਬਾਈ ਫੋਨ ਨਹੀਂ ਛੱਡਦਾ ਸਾਡੇ ਪੰਮੂ ਵਾਂਗੂ। ਦੇਖੀ ਲੈ
ਇਹਦੀ ਅੱਖਾਂ ਖਰਾਬ ਨਹੀਂ ਹੋਏਗੀਆਂ? ਸਾਰਾ ਦਿਨ ਫੋਨ ਫੋਨ,
ਸੁਰਿੰਦਰ, ਤੂੰ ਫੇਰ ਨਹਾ ਲਿਆ, ਅੱਧੇ ਘੰਟੇ ਬਾਅਦ ਨਹਾਉਂਦਾ ਤੂੰ। ਹੈਂ,
ਐਨਰਜੀ ਪੂਰੀ ਹੋ ਜਾਂਦੀ ਫਿਰ। ਹਾਂ,
ਲੈ ਬਾਈ, ਉਧਰ ਤਾਇਆ ਜੀ ਬੈਠੇ। ਹਾਂ, ਤਾਂ ਖਾਧੀ ਨਹੀਂ ਤੀ ਹਲੇ ਸੁਰਿੰਦਰ ਰੋਟੀ? ਅੱਛਾ, ਤੂੰ ਪਨੀਰੀ ਪੱਟਣ ਚਲੇ ਗਿਆ ਤਾਂ। ਬਾਈ ਦੇਖੋ ਵੀ ਲੰਬੜਦਾਰ ਦਾ ਕਿਆ ਕੰਮ ਆ, ਸਾਰਿਆਂ ਨੇ ਰੋਟੀ ਖਾਧੀ, ਇਹਨੇ 4 8 3 7 ਕੁੱਟੀਆਂ ਪੱਟਤੀਆਂ। ਮਿਲੋ ਜੀ ਇੱਧਰ ਪਾਪਾ ਜੀ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਹੁਣ ਤੁਸੀਂ ਜਾਣਾ ਬਾਹਰ ਨੂੰ, ਹੁਣ ਇੱਧਰ ਆਪਣੇ ਕੱਪੜੇ ਟਾਈਟ ਸੈਟ ਕਰੋ।
ਮੈਂ ਟੈਟੇ ਕੱਪੜੇ ਤਾਂ ਧੋਤੇ ਨੂੰ ਕਰੇ ਪਏ ਸਾਰੇ ਕਰ।
ਹਾਂ, ਫੁੱਲ ਹੈ, ਲੱਗਦੀ ਨਹੀਂ ਮੈਨੂੰ।
ਤਿਆਰੀ ਤਿਆਰੀ ਹੈ। ਹਾਂ, ਲੈ ਲੈ
ਹਾਲੇ ਆ ਤਾਂ ਕਹਿੰਦਾ ਮੈਂ ਬੈਗ ਲੈਣ ਜਾਣਾ ਅੱਜ।
ਤਾਂ ਮੈਂ ਬੈਗ ਹੈ ਜੇ ਤਾਂ ਆ ਜਾਣੇ, ਕਹਿੰਦਾ ਬੈਗ ਲੈਵਾ ਲੈ ਕੇ ਦੇਣਾ।
ਹਾਂ,
ਪੁਰਾਣਾ ਕਹਿੰਦਾ ਜਾਣਾ ਨਹੀਂ ਹੈਗਾ, ਔਰ ਫਿਰ ਤਾਂ ਹੀ ਲੈਣਾ ਪੈਣਾ ਹੁਣ।
ਬੈਗ ਵੀ ਕੱਪੜੇ, ਨਵੇਂ ਵੀ ਕੱਪੜੇ, ਦੋਏ ਚੀਜ਼ਾਂ।
ਕਿਹੜੇ 7 ਕਿਲੋ
ਠੀਕ ਹੈ।
ਹੈਂਡ ਬੈਗ
ਹਾਂ,
ਹੈਂਡ ਬੈਗ, ਹਾਂ।
ਟੇਚੀ ਤਾਂ ਚਾਹੀਦੀ।
ਹੈਂਡ ਬੈਗ ਟੇਚੀ ਨਹੀਂ,
ਟੇਚੀ ਨਹੀਂ,
ਉਹ ਟੇਚੀ ਲੈ ਕੇ ਜਾਣੀ ਹੈ, ਟੇਚੀ ਹੋਰ ਕੋਲ ਲੈ ਕੇ ਜਾਣਾ ਏ।
ਟੇਚੀ ਅੰਦਰ ਨਹੀਂ ਜਾਣੀ ਨਾ ਬਾਹਰ ਚ।
ਛੋਟੇ ਹੀ ਕੱਪੜੇ ਲੈ ਕੇ ਜਾਣੇ ਆ ਕਹਿੰਦੇ।
ਉਹ ਗੱਲ ਸੁਣ, ਮੈਂ ਕਿਹਾ ਹਫ਼ਤੇ ਦਾ ਟੂਰ ਹੈ, ਇੱਕ ਹਫ਼ਤੇ ਦਾ।
ਠੀਕ ਨੀ
ਥੋੜੀ ਟੇਚੀ ਚੱਲ ਜਾਣੀ। ਬੈਗ ਹੀ ਠੀਕ ਹੈ।
ਟੇਚੀ ਲਿਆਉਂਗੇ ਲੈ ਲੈ ਫਿਰ।
ਬੈਗ ਇਹ ਕਹਿੰਦੇ ਮੈਂ ਬੈਗ ਹਾਂ।
ਟੇਚੀ ਉਹ 2 ਕਿਲੋ ਦੀ ਹੋਈ। ਕਿੱਥੇ ਬੈਗ 'ਚ ਚਾਰ ਕੱਪੜੇ ਲੈ ਕੇ ਜਾਣੇ ਆ।
ਹਾਂ ਬਸ ਅਸੀਂ 7 ਕਿਲੋ ਵਜਨ ਜਾਣਾ ਤਾਂ।
ਆਪਣਾ ਪਿੱਠੂ ਬੈਗ ਪਾ ਕੇ ਐ ਨਜ਼ਾਰੇਦਾਰ, ਉਹਨੂੰ ਨੀ ਰੋੜੀ ਜਾਓ ਫਿਰ।
ਬਸ।
ਮੈਂ ਮੇਰੇ ਲੈ ਲਾ ਵਿੱਚ ਬੜਾ ਅੱਡਾ ਬੜਾ
ਤੇ ਆਏ ਲੈ ਬੈਗ ਕੰਮ ਸਾਰ ਦੇ ਰਿਸ਼ਤੇਦਾਰ ਦੇ ਭਾਈ।
ਐਡਾ ਨਹੀਂ ਲੈਣਾ।
ਆਹੋ, ਬਸ ਬਸ, ਲੈ ਸਰ ਗਿਆ ਨੇੜੇ।
ਘਰ 'ਚ ਗੰਗਾ ਪਈ ਤੀ।
ਆਹੋ, ਗੱਲ ਤਾਂ ਠੀਕ ਹੈ।
ਅੱਧਾ ਬੈਗ ਆ ਨਾਲੇ।
ਨਵਾਂ ਹੈ ਲਿਆ ਫਿਰ ਬੈਗ।
ਹਾਂ, ਉਹ ਜਿਹੜਾ ਨਾਲੇ ਉਰੇ ਲੱਗ ਜਾਣਾ, ਉਰੇ ਲੱਗ ਜਾਣਾ।
ਬਸ ਠੀਕ ਹੈ, ਇੰਨੇ ਕੱਪੜੇ ਵੀ ਨਹੀਂ ਹੈਗੇ।
ਹੂੰ।
ਹਾਂ, ਵੀ ਕਿਹਦਾ ਐਡਾ ਬੈਗ ਦੇ ਰਵੇ, ਕੱਪੜੇ ਦੋ ਹੈ।
ਪੰਜ ਚਾਰ ਹਾਂ ਹਾਂ ਹਾਂ।
ਆਹ ਕਿਹਦਾ ਬੜਾ ਹੀ ਦੇ ਦੇਵੇ ਬੈਗ ਆਪਣੇ ਹੈ।
ਉਹਦਾ ਤਾਂ ਆਣਾ ਇੰਨਾ।
ਚਲੋ ਇੰਨਾ ਕੁ ਤਾਂ ਆ ਜਾਓ, ਕੋਈ ਗੱਲ ਨਹੀਂ। ਅਸੀਂ ਤਾਂ ਇੱਥੇ ਤੋਂ ਜਾਣਾ, ਬਾਕੀ ਉੱਥੇ ਰੱਖ ਵਿੱਚੇ ਰੱਖ ਦੇਣਾ ਉੱਥੇ ਜਾ ਕੇ।
ਟਰੈਕਿੰਗ ਵਾਲਾ ਦੇਖ ਕੇ ਹੀ ਆਉਣਾ ਮੈਂ। ਆਣਾ ਸਾਰੇ ਕੱਪੜੇ ਆਣੇ ਸਾਰੇ।
ਚਲ ਦੇਖ ਲੈ।
ਜਹਾਜ਼ ਸਾਈਡ ਵਿੱਚ ਰੱਖ ਆ ਜਾਂਦਾ। ਫਿਰ ਉੱਥੇ ਕਿਹੜੇ ਸੀ ਲੱਗਣਾ ਲਾਉਣਾ ਗਾਹਾਂ ਤੁਰਨਾ ਜਾਂਦਾ।
ਗੱਲ ਪੱਕੀ ਹੈ। ਲੋ ਬਾਈ, ਬਾਪੂ ਨੇ ਤਿਆਰੀ ਐਂ ਦੱਸੋ ਜੀ ਹੁਣ ਜੀਰੀ, ਮੈਂ ਕਹਿੰਦਾ ਮੌਸਮ ਠੰਡੇ ਚ ਠੀਕ ਹੈ ਨਾ?
ਜਿੰਨੇ ਜੀਰੀ ਠੰਡੇ ਮੌਸਮ ਚ ਲੱਗੂਗੀ।
ਹੂੰ।
ਇਹ ਜੇ ਮੀਂਹ ਪਏ ਜੇ ਲੱਗਦੀ ਫਿਰ ਹੋਰ ਵੀ ਫਰਕ ਪੈਂਦਾ।
ਹੂੰ ਹੂੰ।
ਹਾਂ,
ਪਾ ਦੀ ਐਵੇਂ।
ਲੈ ਬਈ, ਮੀਂਹ ਵੀ ਖਾਣੇ ਹੋਏ ਜੇ।
ਮੀਂਹ ਨਾਲ ਤਾਂ ਪੈਣਾ ਹੀ ਪੈਣਾ। ਹੁਣ ਕਿਸੇ ਤੋਂ ਪਾਉਣ ਦੇ ਅੱਗੇ ਰੌਲਾ ਹੈ ਕਿ ਉਹਨੇ ਪੈ ਜਾਣਾ ਆਪੇ ਹੌਲੀ ਹੌਲੀ।
ਹੂੰ
ਉਹ ਹੁਣ ਆਏ ਨਾ, ਧੁੱਪ ਨਹੀਂ ਲੱਗਦੀ ਹੈਗੀ, ਨਹੀਂ ਡੱਕਾ ਸੁੱਕ ਕੇ ਚੱਲਦਾ। ਹੁਣ ਆਏ ਆ ਵੀ ਉਹ ਸੁੱਕਣੇ ਚੱਲ ਪੈਣਾ।
ਆਹ
ਹੂੰ। ਨਾਲੇ ਆ ਲਾਉਣ ਵਾਲੇ ਵੀ ਖੁਸ਼ ਹੈ ਇਹਦੇ ਚ।
ਇਹਦੇ ਚ ਲਾਉਣਾ ਵਾਲੇ ਤਾਂ ਕੁਛ ਹੋਣਾ ਹੀ ਹੈ।
ਹੈਂ।
ਪੈਸੇ ਵੀ ਨਹੀਂ ਬਣਦੇ।
ਲਾਈਟ ਨੇ ਵੀ ਬਾਈ ਪੂਰਾ ਸਾਥ ਦਿੱਤਾ ਪਿਆ, ਜਦ ਜੀ ਕਰਦਾ ਆਪਣਾ ਜਦ ਮਰਜ਼ੀ ਚਲਾ ਲਓ।
ਲੈ ਬਾਈ ਰੌਣਕ ਹੈ, ਲਾਈਟ ਬਹੁਤ ਹੈ।
ਲਾਈਟ ਫੁੱਲ ਹੈ।
ਹਾਂ, ਮੋਟਰਾਂ ਬਾਈ ਬੰਦ ਖੜੀਆਂ ਸਾਡੇ ਇਲਾਕੇ ਦੀਆਂ ਤਾਂ।
ਘੰਟੇ ਕੁ ਆਉਂਦਾ, ਜਿਹਦਾ ਜੀ ਕਰਦਾ ਉਹ ਮਾੜਾ ਜਿਹਾ ਖਾਲੀ ਹੁੰਦਾ ਪੂਰਾ ਕਰ ਜਾਂਦਾ।
ਸਹੀ ਗੱਲ ਆ। ਲੋ,
ਬਾਕੀ ਬਾਈ ਦਵਾਈ ਪਾਤੀ, ਪਾਣੀ ਪੂਰਾ ਏ। ਮੈਂ ਕਿਹਾ
ਮੈਂ ਕਿ ਦਵਾਈ ਆ ਗਈ ਤੇਰੀ? ਲੈ ਬਾਈ, ਮੁੰਡਾ ਵੀ ਲਿਆਇਆ ਦਵਾਈ।
430 ਰੁਪਏ ਦੀ ਮਿਲੀ ਕਹਿੰਦਾ।
ਲੈ ਬਾਈ, ਰਿਫਟ ਪਲੱਸ ਸਿੰਜੈਂਟਾ ਦੀ ਇਹ ਵੀ ਲਿਆਇਆ।
ਇਹ ਬਾਈ 430 ਦੀ ਮਿਲੀ ਕਹਿੰਦਾ, ਪ੍ਰਿੰਟ ਇਹਦਾ ਲਿਖਿਆ ਵਾ 719।
ਹੈਂ। ਆਪਣੇ ਵਾਲੀ ਫਿਰ?
ਆਪਣੇ ਵੀ ਤਾਂ ਆਹੀ ਚੀਜ਼ ਹੈ, ਇੰਨਾ ਹੀ ਹੋਣਾ ਰੇਟ।
ਅੱਛਾ,
ਰੇਟ ਇੱਕੇ ਹੈ। ਮੈਂ ਕੋ ਦਰਵਾਜ਼ੇ ਪਿੱਛੇ ਪਈ ਲੈ ਚੱਕ ਕੇ।
ਦਰਵਾਜ਼ੇ ਪਿੱਛੇ ਪਈ ਹੈ ਸੀਸੀ।
ਡੈਡੀ ਬੈਠੇ ਉੱਧਰ।
ਡੈਡੀ ਤਾਂ ਬਾਈ ਆਰਾਮ ਨਾਲ ਬੈਠੇ ਉਧਰ ਹਵਾ 'ਚ। ਹੂੰ।
ਡੈਡੀ ਨੇ ਦੂਈ ਖੁਰਾਕ ਪਾਤੀ ਤਾਂ ਉਹਨਾਂ ਨੂੰ।
ਹਾਂ, ਯੂਰੀਆ ਲਾਤਾ ਅੱਜ। ਅੱਜ ਹੋ ਗਏ 11 ਦਿਨ ਦੇ ਹੈ ਨਾ ਜੀ, 20 ਤਰੀਕ ਦੇ ਲੱਗੇ ਪਏ, 11 ਦਿਨ ਦੇ ਹੋ ਗਏ। ਲੈ ਬਾਈ,
ਇਹ 652 ਬਾਈ, ਕਿਆ ਫਰਕ ਹੈ 652।
ਹੈਂ?
ਰੰਗ ਦਾ ਵੀ ਫਰਕ ਹੈ। ਨਹੀਂ, ਰੰਗ ਦਾ ਨਹੀਂ ਫਰਕ ਹੈਗਾ।
ਨਹੀਂ, ਇੱਕੋ ਹੈ। ਮੰਨਦਾ ਫਿਰ ਗੱਲ ਨੂੰ, ਐਵੇਂ ਮੈਨੂੰ ਕਹੀ ਜਾਂਦੇ।
ਇਹ ਦੇਖ ਲੈ ਆਪਣੀ 26 ਤੱਕ, ਜਿਹੜੀ ਮੈਂ ਕਰਿਆ 25 ਤੱਕ।
ਹਾਂ।
ਹਾਂ ਲੈ ਰੱਖ ਲੈ, ਕੋਈ ਨਹੀਂ ਤਾਂ ਦਵਾਈ ਤਾਂ ਦਵਾਈ ਹੋ ਆ।
ਹੂੰ।
ਇਹ ਬਾਈ ਹੈਗੀ ਪ੍ਰਾਈਵੇਟ ਦੁਕਾਨ ਤੇ ਲਿਆਂਦੀ ਵੀ, ਉਹ ਹੈਗੀ ਸਰਕਾਰੀ ਜਗ੍ਹਾਵਾਂ ਤੇ ਆਈ ਵੀ।
ਅਸੀਂ ਲਿਆਏ ਤੇ ਸਰਕਾਰੀ ਸਟੈਟੀ ਤੇ ਲਿਆਏ ਤੇ ਸੀ।
ਆਹ ਫਰਕ ਹੈ, ਰੇਟ ਦਾ ਵੀ ਫਰਕ ਹੋਊਗਾ ਉੱਥੇ ਮਾੜਾ ਮੋਟਾ, ਬਸ ਇੰਨਾ ਕੁ।
ਹਾਂ ਹੈਗਾ, ਠੀਕ ਨੀ। ਤੇ ਬਾਈ ਰੋਟਾਵੇਟਰ ਵਿਚਾਰਾ ਤੇ ਹੁਣ ਲਿਬੜਿਆ ਹੈ।
ਧੋ ਦੇਣਾ ਇਹ, ਧੋ ਦੇ ਯਾਰ ਇਹਨੂੰ, ਧੋ ਦੇਣਾ।
ਆਹ ਕਰਕੇ ਖੱਤੀ ਵੈਸੀ ਜਦੇ ਧੋਣਾ ਹੈ।
15 ਨੂੰ ਪੁੱਛ ਲੈ ਕੇ ਜੇ ਕਰਨਾ ਭਾਈ ਛੱਡੋ।
ਹਾਂ, ਉਧਰ ਭੈਣਾਂ ਦੇ ਬਾਂਤਰਾਂ ਦੇ ਵੀ ਕਰਕੇ ਆਉਣਾ, ਉਹਨਾਂ ਦੇ ਵੀ ਉਧਰ ਨੂੰ ਪੁੱਛ ਕੇ ਆਇਆ ਤਾਂ ਉਧਰ ਨਿਬੇੜ ਕੇ ਆ ਕੇ ਬਾਈ ਭੈਣ ਦੇ।
ਉੱਥੇ ਹੀ ਖੋਲਿਆ ਹੀ ਹਲੇ।
ਹਾਂ, ਉੱਥੇ ਹੀ।
ਹੋਰ ਉਹਨਾਂ ਦਾ ਹੀ ਕਰਨਾ ਹੁਣ, ਹੋਰ ਕਿੱਥੋਂ ਨਿਬੜ ਲਿਆ।
ਆਹੋ, ਗੱਲ ਤਾਂ ਠੀਕ ਹੈ, ਜੇ ਲੋੜ ਪਈ ਉਹਨਾਂ ਨੂੰ ਪਾਈ ਜਾਉਂਗੇ। ਲੋ ਬਾਈ, ਪੱਤੀਆਂ ਨੂੰ ਇੰਨਾ ਇੰਨਾ ਕੁ ਘਾਸਾ ਪਿਆ ਹਲੇ, ਰੰਗ ਉਤਰਿਆ ਜਾਣੀ। ਕੱਦੂ ਦੇ ਵਿੱਚ ਤਾਂ ਤੁਹਾਨੂੰ ਪਤਾ ਪਾਣੀ ਦੇ ਵਿੱਚ ਇੰਨਾ ਜ਼ੋਰ ਨਹੀਂ ਲੱਗਿਆ ਇਹਨਾਂ ਦਾ। ਬਾਕੀ ਬਾਈ ਓਕੇ ਰਿਪੋਰਟ ਹੈ ਸਾਰੀ।
ਪੱਤੀਆਂ ਘਾਸ ਤੇ ਘਾਸ
ਹੈਂ, ਪੱਤੀ ਹੈ ਕਿਤੇ ਛੇਤੀ ਘਸ ਜਾਣੀ, 5-7 ਸਾਲ ਦਾ ਜ਼ਿਆਦਾ ਚੱਲਿਆ।
ਵਾਹਿਗੁਰੂ ਕਿਹਾ ਬਾਈ ਆਪਣਾ, ਜਾਂ ਕੋਲ ਖੜ ਕੇ ਲਵਾ ਲਾ, ਜਾਂ ਬਾਹਰ ਖੜ ਕੇ ਲਵਾ ਲਾ, ਜਾਂ ਨੇੜੇ ਲਵਾ ਲਾ, ਸਿੱਧੀ ਲਵਾ ਲਾ, ਤੇਰੀ ਮਰਜ਼ੀ।
ਇਹਦਾ ਲਾਉਂਦੇ ਨਹੀਂ ਬਾਈ, ਇਹ ਅਸੀਂ ਵਿਚਾਰਿਆਂ ਕੋਲ ਜਾਂਦੇ ਹੀ ਨਹੀਂ। ਇਹਨਾਂ ਦਾ ਬੰਦਿਆਂ ਦਾ ਸਾਡਿਆਂ ਦਾ ਰਿਕਾਰਡ ਹੈ। ਤੇ ਹੈਂ
ਮੈਂ ਕਿਹਾ ਆਪਣੀ ਬਾਈ ਨਿਗਾਹ ਰੱਖ ਲਈ ਮਾੜੀ ਮੋਟੀ, ਇੱਕ ਵਾਰ ਗੇੜਾ ਮਾਰੇ ਪਾ ਵਧੀਆ ਰਹਿੰਦਾ, ਮੁੜ ਕੇ ਫਿਰ 6 ਮਹੀਨੇ ਦੇਖਣ ਨਿਗਾਹ ਬਣੀ ਹੋਈ।
ਹਾਂ ਹਾਂ, ਬਾਪੂ ਨੂੰ ਮੈਚ ਦਿਖਾਤਾ
ਆਹ ਬੰਦ ਕਰ ਦੇ ਫਿਰ ਹੁਣ।
ਹੈਂ, ਠੀਕ ਨੀ?
ਮੈਂ
ਹਾਂ, ਮੈਚ ਦੇਖਿਆ ਪਾਪੇ ਨੇ।
ਫਰਕ ਹੈ ਮੇਰੀ ਮੇਲਾ ਭਾਈ।
ਠੀਕ ਨੀ? ਲੋ ਬਾਈ, ਇੱਧਰ ਡੈਡੀ। ਗਰਮੀ ਵਿੱਚ ਹੈਗੀ ਆ ਨਾ ਹਵਾ ਦੇ, ਹਨਾ ਜੀ?
ਹਾਂ ਹਾਂ।
ਹਾਂ, ਚਾਹੇ ਚੱਲਦੀ ਹੈ।
ਹੈ
ਘਰ ਗਰਮੀ ਜ਼ਿਆਦਾ ਕਿ ਮੋਟਰ ਪਰ?
ਮੋਟਰ ਪਰ ਨਹੀਂ ਕਰਨੀ ਹੈਗੀ, ਘਰਾਂ ਹੀ ਗਰਮੀ ਹੈ ਜ਼ਿਆਦਾ।
ਮੋਟਰ ਪਰ ਤਾਂ ਆਰਾਮ ਹੈ ਉਰੇ ਤਾਂ। ਹਾਂ, ਘਰਾਂ ਗਰਮੀ ਹੈ।
ਘਰਾਂ 'ਚ ਆਏ ਆ ਵੀ ਉਹੀ ਹਵਾ ਘੁੰਮ ਕੇ ਲੱਗੀ ਜਾਂਦੀ ਹੈ। ਉਰੇ ਹੁਣ ਹਾਂ ਬਾਹਰ ਨਹੀਂ ਲੱਗ, ਉਰੇ ਆਏ ਆ ਵੀ ਆਸੇ ਪਾਸੇ ਦੀ ਹਵਾ ਲੱਗੀ ਜਾਂਦੀ। ਉਰੇ ਆਏ ਆ ਨਾਲੇ ਡੈਡੀ ਊਂ ਬੰਦੇ ਬੁੰਦੇ ਹੈਗੇ, ਆਪਣਾ ਟਾਈਮ ਦਾ ਪਤਾ ਹੀ ਲੱਗਦਾ
ਲੋ ਬਾਈ, ਇੱਕ ਨਾ ਆਹ ਹੈ ਬਾਈ ਪਿੰਡਾਂ ਵਾਲੇ ਖੇਤ।
ਹੈ।
ਮੈਂ ਇਹ ਪਿੰਡਾਂ ਵਾਲੇ ਖੇਤਾਂ ਦੀ ਮੌਜ।
ਆ ਵਿੱਕੀ ਬਾਈ ਇਹਨਾਂ ਦੇ ਹੈਡਾਂ ਜਿਹੀਆਂ ਰਹਿ ਗਈਆਂ, ਇਹ ਵੀ ਕਾਬੂ ਕਰਨੀ ਆਉਣੀ ਇਹਨਾਂ ਦੇ।
ਇਹਦਾ ਬਾਬਾ ਦੇਣੀ ਇਹਨਾਂ ਨੇ। ਬਾਕੀ ਰਹਿ ਗਈ ਬਾਈ ਬਾਸਮਤੀ ਆ, ਪਨੀਰੀ ਖੜੀ ਆ, ਅਸੀਂ ਫੋਨ ਰਾਹੀਂ ਨਹੀਂ ਦੇ ਦੱਸ ਸਕਦੇ।
ਬਾਸਮਤੀ ਤਿਆਰ ਹੈ
ਜੇ ਹਵਾ ਆਉਂਦੀ ਹੈ ਬਾਸਮਤੀ ਦੀ ਬਾਸ਼ਨਾ ਆਉਂਦੀ ਹੈ।
ਡੈਡੀ, ਤਾਂ ਹੈ ਵੀ ਮੈਂ ਕਹਿੰਦਾ ਥੋੜੇ ਦਿਨ ਦੀ ਉਹ ਹੈ ਆਪ ਨਹੀਂ, ਥੋੜੇ ਦਿਨ ਦੀ ਉਹ ਬਾਸਮਤੀ
ਹੂੰ
ਗੱਡੀ ਗੱਡੀ ਹੋਈ ਵੀ ਹੈ।
ਚਲੋ,
ਭਾਈ ਕਹਿੰਦੇ ਬਾਈ ਵੱਢ ਕੇ ਲਾਉਂਦੇ
ਹਾਂ, ਵੱਢ ਕੇ ਲੱਗਣੀ ਹੈ ਵੀ। ਲੈ ਬਾਈ, ਇੱਧਰ ਜਾਨ ਮਾਲ ਬਾਈ ਵਾਲਾ
ਜਾਨ ਘੱਟ ਮੋਟਰ ਨਹੀਂ ਚਲਾਈ।
ਖੇਤ, ਠੀਕ ਨੀ, ਚੱਲੀ ਜਾਂਦਾ ਸਹੀ। ਚਲੋ, ਤੇ ਬਾਕੀ ਤੁਸੀਂ ਮੋਟਰ ਦਾ ਦੇਖੀ ਹੈ ਵੀ ਦਰਖਤਾਂ ਨਾਲ ਉਹ ਆ ਬਾਈ, ਅੰਬੀਆਂ ਵੀ ਲੱਗੀਆਂ ਪੱਕਣ। ਤੇ ਆਹ ਦੇਖੋ, ਆਹ ਦੇਖੋ ਬਾਈ, ਇਹਨਾਂ ਦੀ ਵੀ ਤਿਆਰੀ ਆ, ਲਟਕ ਰਹੀਆਂ ਪੂਰੀਆਂ ਉੱਪਰ ਤੇ। ਆ ਦੇਖੋ ਗੁੱਛਿਆਂ ਦੇ ਗੁੱਛੇ ਦੇਖਣਾ ਹੀ ਆ। ਉਹ ਦੇਖੋ ਬਾਈ ਸਾਰੇ ਇਹ ਵਿਚਾਰੇ ਹਲੇ ਬਾਈ ਛੋਟੇ ਅੰਬ, ਇਹਨਾਂ ਨੂੰ ਦੇਣਾ ਪੰਮੂਰਾ ਨੇ ਹਿਲਾਉਣਾ ਬਾਈ ਬੜਿਆਂ ਨੂੰ ਅੰਬਾਂ ਨੂੰ। ਆਹ ਦੇਖੋ ਸਾਰੇ ਅੰਬਾਂ ਨੂੰ ਫਾਰਮਰਾਂ ਨੇ ਦੇਣੇ ਆ ਹਿਲਾਉਣੇ ਇਹਨਾਂ ਨੂੰ ਬਾਈ ਬੜੇ ਹੋ ਕੇ। ਹਾਲੇ ਤਾਂ ਅੰਬ ਛੋਟੇ ਆ ਜਾਣੀ। ਚਲੋ ਆਹ ਚੜ ਲੈਂਦਾ ਸਾਡਾ ਬੰਦਾ ਉੱਪਰ।
ਆ ਵੀ ਮੋਟਰ ਬੰਦ ਹੈ, ਮਲਕੀਤ ਬਾਈ ਵਾਲੀ ਵੀ ਬੰਦ ਹੈ, ਸਾਰੀ ਮੋਟਰ ਬੰਦ ਖੜੀਆਂ ਜੇ ਲਾਈਟ ਵੱਧ ਆ ਰਹੀ ਹੈ, ਲੋੜੇ ਨਹੀਂ ਪੈਂਦਾ ਹੈਗਾ।
ਹੈਂ? ਹਾਂ ਹਾਂ, ਇਹਦਾ ਤਾਂ ਨਜ਼ਾਰਾ ਪੂਰਾ।
ਜੇ ਕਿਤੇ ਦੂਏ ਲੋਟ ਆਵੇ ਤੇ ਸਾਰੀਆਂ ਚੱਲਦੀਆਂ ਅੱਖ ਲੱਗ ਗ੍ਰਿਡਾਂ 'ਚ ਬਹਿੰਦਾ ਇੱਕ ਵਾਰ ਜਾਮ ਹੋ ਕੇ ਚੱਲਦਾ।
ਫਿਰ ਸਾਰੀਆਂ ਗ੍ਰਿਡ ਪਰ ਲੋਡ ਪੈਂਦਾ। ਸਹੀ ਗੱਲ।
ਉਹਦਾ ਲੱਗਦਾ।
ਆਹ ਤਾਂ ਬਾਈ ਹਾਂ ਸਾਰਾ ਹੀ ਪਲਾਟ ਬਸ ਸਿਰੇ ਤੇ ਲੈ ਕੇ ਆਏ ਉੱਪਰ 15-20 ਕਿੱਲੇ ਆ। ਓਕੇ ਰਿਪੋਰਟ ਹੈ ਇਹਦੀ ਤਾਂ।
ਆ ਮਲਕੀਤ ਬਾਈ ਵਾਲੀ ਪਨੀਰੀ ਵਾਲਾ ਰਹਿ ਗਿਆ, ਵਿੱਕੀ ਬਾਈ ਵਾਲਾ ਵੀ, ਆਪਣਾ ਵੀ ਪਨੀਰੀ ਵਾਲੇ ਕੋਟੇ ਰਹਿ ਗਏ।
ਹਾਂ, ਉਹ ਕਹਿ ਲੈਣ ਗਿਆ ਬੰਦਾ ਕੋਈ ਨਾ।
ਪਤਾ ਨਹੀਂ ਸੌਣ ਸੂਣ ਨਾ ਗਿਆ ਹੋਵੇ ਵੀ ਆਪੇ ਲੱਗ ਜਾਣੀ, ਉਹਨੂੰ ਪਤਾ ਹੈ।
ਥੱਕ ਗਿਆ। ਹਾਂ, ਇਹ ਹੈ।
ਟੈਨਸ਼ਨ ਨਹੀਂ ਲੈਂਦਾ ਉਹ।
ਅੰਬ ਨੂੰ ਤਾਂ ਹਲੂਣਾ ਦੇ ਦੇ, ਦੇਖ ਲੈ ਕਿ ਦੇ ਲਿਆ।
ਅੰਬ ਹਾਲੇ ਕਿਤੇ ਪੱਕ ਗਿਆ ਹੋਣਾ।
ਹਲੂਣਾ ਦੇ ਕੇ ਦੇਖ ਲੈ।
ਆਹ ਤਾਂ ਕੱਚੀ
ਨਹੀਂ ਨਹੀਂ, ਕੱਚੀਆਂ ਨਾ ਥੋੜੀ, ਹਲੂਣਾ ਦੇ ਕੇ ਦੇਖ ਲੈ, ਗਿਰੂਗੀ ਪੱਕੀ, ਮੈਂ ਤੈਨੂੰ ਗਾਰੰਟੀ ਨਾਲ ਕਹਿੰਦਾ। ਦੇਖ, ਦੇਣਾ ਪਿਆਰ ਨਾਲ ਇਹ।
ਚੜੂਗਾ ਲੋਟ
ਚੜ ਚੜ, ਮੈਨੂੰ ਪਤਾ ਤਾਂ ਚੜ ਜਾਣਾ।
ਲੋਟ ਹੈ ਦੀ।
ਚਾ ਉੱਥੇ ਜਾ ਕੇ ਬਾਈ ਇੱਕ ਗਿਲਾ ਹਲੂਣਾ ਦੇ ਹੋਣਾ ਮੈਨੂੰ। ਮੈਂ ਗਰੰਟਡ ਕਹਿੰਦਾ ਵੀ ਇੱਕ ਅੱਧੀ ਅੰਬੀ ਗਿਰੂਗੀ, ਬਾਕੀ ਦੇਖੋ। ਬਾਸ ਇੱਥੇ ਜੇ ਪਿਆਰ ਨਾਲ ਦੇਈ। ਪੱਤਾ ਹੀ ਗਿਰਿਆ ਥੱਲੇ ਤਾਂ, ਹਲੂਣਾ ਆਇਆ ਨਹੀਂ ਤੇਰਾ ਸਵਾਰ ਕੇ। ਬਸ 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 ਬਸ, ਦੋ ਗਿਰ ਗਈਆਂ ਅੰਬੀਆਂ। ਬਸ ਬਸ ਬਸ, ਤਿੰਨ, ਬਸ, ਹੋਰ ਨਾ। ਹੈਂ, ਖੜ ਜਾ ਖੜ ਜਾ, ਤੈਨੂੰ ਮੈਂ ਦੱਸਦਾ।
ਆਹ ਦੇਖ ਤਾਂ ਮਾਲ ਪੱਕਾ ਵੀ ਹੈਗਾ,
ਉਹ ਆਹ ਤਾਂ ਮਾਲ ਖਰਾਬ ਗਿਰਿਆ, ਜਿਹੜਾ ਵਿੱਚ ਗਿਰਿਆ ਇਹ ਵੀ ਬਾਈ, ਇਹ ਵੀ ਖਰਾਬ ਹੈ ਕੋਲ ਵਾਲਾ।
ਸਾਰੀ ਖਰਾਬ ਕਰੇ। ਕੋਲ ਆਪਣਾ ਕੰਮ ਕਰ ਗਈ।
ਆ ਵੀ ਕੱਚੀ ਅੰਬੀ ਗਿਰੀ। ਆ ਜਾ ਉਤਰਿਆ ਯਾਰ, ਇਹਦਾ ਚਟਨੀ ਵਾਲਾ ਹੀ ਕੰਮ ਹੋਇਆ। ਬਸ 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 ਬਸ।
ਹਾਲੇ ਮੀਂਹ ਮੰਗਦੇ ਆ ਅੰਬ, ਮੀਂਹ ਪੈ ਕੇ ਪੱਕਣਾ ਸਾਰਾ ਕੁਝ।
ਹੈਂ, ਇੱਧਰ ਵਾਲਿਆਂ ਨੂੰ ਵੀ ਦੇ ਕੇ ਦੇਖ ਲੈ, ਕੱਲ ਅੰਬੀ ਪੱਕੀ ਗਿਰੀ ਵੀ ਤੀ ਥੱਲੇ।
ਉਹ ਗੱਲ ਆਏ ਆ ਨਾ, ਪਾਣੀ ਉੱਪਰ ਨਹੀਂ ਨਾ ਲੱਗਦਾ, ਜੜ 'ਚ ਪਾਣੀ ਖਰੀ ਜਾਂਦਾ ਏ।
ਹਾਂ
ਫਿਰ ਤਾਂ ਹੋਣਾ ਚਾਹੀਦਾ ਨਾ ਇੱਕ ਵਾਰ।
ਹਾਂ, ਬਸ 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 ਬਸ। ਉਹ ਵੀ ਅੰਬੀ ਗਿਰੀ ਹੈ ਜਿਹੜੀ ਬਾਈ ਖਰਾਬ ਗਿਰੀ ਹੈ। ਆ ਜਾ ਉਤਰਿਆ।
ਪਾਣੀ ਨਹੀਂ ਗੱਲ ਖਾਲੀ ਹੋ ਰਹਿ ਗਿਆ।
ਹਾਂ, ਆ ਜਾ ਆ ਜਾ ਆ ਜਾ। ਹਾਂ, ਜਾਮਣਾ ਵੀ ਕੱਚੀਆਂ ਨਹੀਂ, ਤੈਨੂੰ ਉੱਧਰ ਭੇਜ ਦੇਣਾ ਤਾਂ ਉੱਪਰ ਉਤਰਿਆ। ਚਲੋ ਬਾਈ, ਚੱਲੀ ਜਾਂਦੇ ਕੰਮ।
ਅੰਬ ਵੀ ਪੌੜੀ ਵਾਲਾ ਹੀ ਕੰਮ ਹੋਇਆ ਪਿਆ, ਸਟੈਪ ਜੇ ਬਣੇ ਪਏ
ਹੈਂ, ਅੰਬ ਦੇ ਆਹੋ ਫਿਰ ਇਹ ਕੁਦਰਤੀ ਗੱਲ ਹੁੰਦੀ ਆ, ਦਰਖਤਾਂ ਪਰ ਹੁੰਦੇ ਸਟੈਪ ਬਣੇ ਵੇ। ਚਲ ਚਲੋ ਬਾਈ, ਚੱਲ ਰਿਹਾ।
ਪਿਆ ਕੋ ਖੈਰ
ਲੈ ਖੈਰ ਕੇ ਚਟਣੀ ਕੁੱਟਣੀ ਘਰ ਜਾ ਕੇ, ਚਟਨੀਆਂ ਖਾ ਲਾਂਗੇ ਜੀ, ਚਟਨੀਆਂ ਖਾ ਲਾਂਗੇ ਕੁੱਟ ਕੇ।
ਨਾ ਭਾਈ, ਇਹ ਨਹੀਂ ਚਾਹੀਦੀ ਹੈਗੀ ਤੇ।
ਚਲੋ ਬਾਈ ਠੀਕ ਹੈ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਠੀਕ ਹੈ ਨੀ। ਉਹ ਕਾਲੇ ਨੇ ਕਹਿਤਾ
ਪਨੀਰੀ
ਉਹਦੀ ਪਨੀਰੀ ਬਚੀ ਪਈ ਆ ਪੰਜ ਛੇ ਗੁੱਟੀਆਂ, ਕਹਿੰਦਾ ਘੱਟ ਲਾ ਦੇ।
ਠੀਕ ਆ। ਬੰਦੇ ਥੱਕੇ ਵੇ, ਰੈਸਟ ਚੱਲਦੀ ਰੋਟੀ ਖਾ ਕੇ।
ਰਹਿ ਤੇ ਪਨੀਰ ਕਰੂ ਸੰਕਲ ਸੰਕਲ।
ਆ ਦੇਖੋ ਫੋਨ 'ਚ ਬਿਜੀ ਬਿੱਟੂ। ਹਾਂ ਰਾਜੇ, ਬਰਗਰ ਖਾਣਾ ਹੈ? ਰਾਜਾ ਬਾਈ ਫੋਨ ਤੇ ਲੁਕਦਾ ਹੈ, ਕਹਿੰਦਾ ਮੇਰੀ ਮੈਡਮ ਨੇ ਵੀਡੀਓ ਦੇਖ ਲੈਣੀ, ਕੰਮ ਖਰਾਬ ਹੋ ਜਾਣਾ। ਰਾਜੇ, ਸਕੂਲ ਲੱਗ ਗਏ, ਮੈਡਮ ਨਹੀਂ ਦੇਖਦੀ ਤੇਰੀ।